ਗੜਗੱਜ ਸਾਹਿਬ ਹੁਣ ਬਾਹਰੋਂ ਬਾਹਰ ਆਏ ਆ, ਤਾਂ ਕਰਕੇ ਵਿਰੋਧ ਲੱਗਦਾ ਤੁਹਾਨੂੰ? ਇਹੋ ਚੀਜ਼ ਆ ਕਿ ਜੇ ਪੁੱਛ ਕੇ ਬਣਾਏ ਹੁੰਦੇ ਤੇ ਫਿਰ ਸ਼ਾਇਦ ਵਿਰੋਧ ਨਾ
ਬਣਾਏ ਹੁੰਦੇ, ਫਿਰ ਕੋਈ ਵੀ ਆਂਦਾ, ਫਿਰ ਇਹ ਪ੍ਰੋਬਲਮ ਨਹੀਂ ਸੀ ਆਣੀ।
ਬਾਬਾ ਜੀ, ਇਹ ਗੱਲ ਹੋਰ ਵੀ ਕਹਿੰਦੇ ਆ, ਉਹ ਕਹਿੰਦੇ ਕਿ ਮਰਿਆਦਾ ਨਹੀਂ ਨਾ, ਰਾਤ ਦੇ ਹਨੇਰੇ 'ਚ ਤੁਸੀਂ ਜਥੇਦਾਰ ਥਾਪ ਦੋ, ਇਹ ਕੌਮ ਨੂੰ ਪ੍ਰਵਾਨ
ਨਹੀਂ। ਇਹ ਤੇ ਗੱਲ ਠੀਕ ਕਹਿੰਦੇ ਨੇ। ਬਾਬਾ ਰਾਮ ਸਿੰਘ ਜੋ ਕਹਿੰਦੇ ਨੇ, ਅਸੀਂ ਵੀ ਇਹੀ ਕਹਿੰਦੇ ਆ। ਪ੍ਰਵਾਨ ਤੇ ਅਸੀਂ ਵੀ ਨਹੀਂ ਕੀਤਾ, ਮੰਨਦੇ ਤੇ ਅਸੀਂ ਵੀ ਨਹੀਂ ਆ।
ਗੜਗੱਜ ਸਾਹਿਬ ਨੂੰ ਨਹੀਂ ਮੰਨਦੇ?
ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ, ਨਾ ਅਸੀਂ ਪ੍ਰਵਾਨ ਕੀਤਾ। ਕਿਉਂ ਨਹੀਂ ਮੰਨਦੇ? ਅਸੀਂ ਬੰਦੇ ਦੇ ਖਿਲਾਫ ਨਹੀਂ ਆ, ਵਿਅਕਤੀ ਦੇ ਖਿਲਾਫ ਨਹੀਂ ਆ। ਅਸੀਂ ਜਿਸ ਤਰੀਕੇ ਦੇ ਨਾਲ ਉਹਨੂੰ ਚੁਣਿਆ ਗਿਆ, ਜਿਵੇਂ ਵਿਧੀ ਵਿਧਾਨ ਬਣਾਏ ਬਿਨਾ, ਕੌਮ ਨੂੰ ਭਰੋਸੇ 'ਚ ਲਏ ਬਿਨਾ ਜਿਸ ਤਰੀਕੇ ਦੇ ਨਾਲ ਚੁਣਿਆ ਗਿਆ ਔਰ ਜਿਵੇਂ ਉਹ ਚੁਣਦੇ ਆ ਰਹੇ ਨੇ ਕਿ ਆਪਣੀ ਮਰਜ਼ੀ ਦਾ ਚੁਣੋ, ਉਹਨੂੰ ਲਾਇਲ ਬਣਾਓ, ਜਦ ਤੱਕ ਤੁਹਾਡੀ ਲਾਇਲਟੀ ਅਨੁਸਾਰ ਕੰਮ ਕਰੇ, ਉਹਨੂੰ ਬਿਠਾਈ ਰੱਖੋ, ਉਹਨੂੰ ਸੇਵਾ, ਉਹਦੇ ਪ੍ਰਤੀ ਹਰ ਤਰ੍ਹਾਂ ਦੀ ਅੱਖਾਂ ਉਹਦੇ ਪ੍ਰਤੀ ਮੀਚ ਕੇ ਰੱਖੋ ਤੇ ਜਦੋਂ ਉਹ ਤੁਹਾਨੂੰ ਤਾੜਨਾ ਦਵੇ, ਮਤਲਬ ਅਕਾਲੀ ਦਲ ਨੂੰ, ਤਾਂ ਉਦੋਂ ਲਾਹ ਦਿਓ, ਉਦੋਂ ਲਾਹ।
ਇਹੋ ਗੱਲ ਤੇ
ਹਾਲ ਤਾਂ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਦਾ ਵੀ ਇਹੀ ਕਰਨਾ, ਬਟ ਇਹਦੇ ਕੋਲੋਂ ਪਹਿਲਾਂ ਉਹ ਸਾਰੇ ਫੈਸਲੇ ਵਾਪਸ ਉਲਟਾਉਣੇ ਨੇ ਜਿਹੜੇ 2 ਦਸੰਬਰ ਨੂੰ ਹੋਏ ਨੇ, ਜਿਹੜੇ 2 ਦਸੰਬਰ ਨੂੰ ਹੋਏ ਨੇ, ਜਾਂ ਜਿਹੜੇ ਜਿਹੜੇ ਫੈਸਲੇ ਉਹਨਾਂ ਨੇ ਕਰਵਾਉਣੇ ਨੇ ਇਹਦੇ ਕੋਲ ਕਰਵਾ ਕੇ ਫਿਰ ਫਾਰਗ ਇਹਨਾਂ ਨੂੰ ਵੀ ਕਰਨਾ। ਉਹਨਾਂ ਨੇ ਰਹਿਣ ਕਿਸੇ ਨੂੰ ਵੀ ਨਹੀਂ ਦਿੱਤਾ।